ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ Meet Academy ਦੇ ਅਫੀਸ਼ੀਅਲ YouTube channel ਤੇ। ਅੱਜ ਤੁਹਾਡੇ ਲਈ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ ਆਇਆ ਜੀ। ਬਿਲਕੁਲ ਫਰੈਸ਼ ਨੋਟੀਫਿਕੇਸ਼ਨ ਹੈ, ਰੈਗੂਲਰ ਪੋਸਟਾਂ ਦਾ ਨੋਟੀਫਿਕੇਸ਼ਨ ਹੈ, ਜਿਹੜਾ ਕਿ 2026 ਦਾ ਆਊਟ ਕਰ ਦਿੱਤਾ ਗਿਆ ਹੈ। ਅਪਲਾਈ ਕਰਨਾ ਜਿਹੜਾ ਅੱਜ ਤੋਂ ਹੀ ਸਟਾਰਟ ਹੋਇਆ ਹੈ ਜੀ। ਇਸ ਦੇ ਵਿੱਚ ਬਿਲਕੁਲ ਰੈਗੂਲਰ ਪੋਸਟਾਂ ਰਹਿਣਗੀਆਂ। 572 ਪੋਸਟਾਂ ਲਈ ਨੋਟੀਫਿਕੇਸ਼ਨ ਆਇਆ ਹੈ ਜੀ। ਪੰਜਾਬ ਦੇ ਕੈਂਡੀਡੇਟ ਐਲੀਜੀਬਲ ਨੇ। ਲੋਕੇਸ਼ਨ ਵੀ ਤੁਹਾਡੀ ਪੰਜਾਬ ਚੰਡੀਗੜ੍ਹ ਰਹੇਗੀ। ਕਿੱਦਾਂ ਤੁਸੀਂ ਇਹਦੇ ਲਈ ਅਪਲਾਈ ਕਰਨਾ ਹੈ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਪੂਰੀ ਜਾਣਕਾਰੀ ਮੈਂ ਇਸ ਵੀਡੀਓ 'ਚ ਦਵਾਂਗਾ ਤੁਹਾਨੂੰ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਪੂਰਾ ਜ਼ਰੂਰ ਦੇਖਿਓ ਜੀ। ਫਰਸਟ ਟਾਈਮ ਚੈਨਲ ਤੇ ਆ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਦੀ ਨਾਲ ਬੈਲ ਆਈਕਨ ਵੀ ਦਬਾ ਲੈਣਾ, ਤਾਂ ਕਿ ਹਰ ਇੱਕ ਰਿਕਰੂਟਮੈਂਟ ਅਪਡੇਟ ਤੁਹਾਨੂੰ ਤੁਹਾਡੇ ਮੋਬਾਈਲ ਦੇ ਵਿੱਚ ਮਿਲਦਾ ਰਹੇ ਤੇ ਸਮਾਂ ਰਹਿੰਦੇ ਤੁਸੀਂ ਇਹਦੇ ਲਈ ਅਪਲਾਈ ਕਰ ਪਾਓ। ਵੈਕੈਂਸੀਜ਼ ਦੀ ਗੱਲ ਕਰਾਂ ਤਾਂ ਹੋਰ ਵੀ ਬਹੁਤ ਸਾਰੀਆਂ ਵੈਕੈਂਸੀਜ਼ ਆਊਟ ਹੋਈਆਂ ਨੇ, ਜਿਨ੍ਹਾਂ ਨੂੰ ਤੁਸੀਂ ਸਾਡੀ ਵੈਬਸਾਈਟ ਤੇ ਜਾ ਕੇ ਚੈੱਕ ਕਰਕੇ ਅਪਲਾਈ ਕਰ ਸਕਦੇ ਹੋ, ਜਿਹਦੇ ਲਈ ਸਿੰਪਲੀ ਤੁਸੀਂ ਗੂਗਲ ਤੇ ਜਾਣਾ ਹੋਵੇਗਾ ਤੇ ਉੱਥੇ ਜਾ ਕੇ ਟਾਈਪ ਕਰਨਾ ਹੈ www.meetacademy.in। First number ਤੇ ਤੁਹਾਨੂੰ ਸਾਡੀ ਵੈਬਸਾਈਟ ਜਿਹੜੀ ਹੈ ਜੀ ਮਿਲ ਜਾਵੇਗੀ। ਉੱਥੋਂ ਹੀ ਸਾਰੇ ਜੌਬ ਰਿਲੇਟਡ ਅਪਡੇਟ ਜਿਹੜੇ ਤੁਸੀਂ ਲੈ ਸਕਦੇ ਹੋ ਤੇ ਚੈੱਕ ਕਰਕੇ ਅਪਲਾਈ ਜਿਹੜਾ ਤੁਸੀਂ ਕਰ ਸਕਦੇ ਹੋ। ਤੇ ਚਲੋ ਚੱਲਦੇ ਹਾਂ ਜੀ ਰਿਕਰੂਟਮੈਂਟ ਅਪਡੇਟ ਦੇ ਉੱਪਰ ਤੇ ਉੱਥੇ ਚੱਲ ਕੇ ਬਾਕੀ ਦੀ ਇਨਫੋਰਮੇਸ਼ਨ ਜਿਹੜੀ ਹੈ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਹਾਂ। ਬਾਕੀ ਕੋਈ ਡਾਊਟ ਹੋਏਗਾ ਤਾਂ ਵੀ ਕਮੈਂਟ ਬਾਕਸ 'ਚ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ। ਨੋਟੀਫਿਕੇਸ਼ਨ ਦੀ ਗੱਲ ਕਰਾਂਗੇ, ਚੱਲਦੇ ਹਾਂ ਅਫੀਸ਼ੀਅਲ ਨੋਟੀਫਿਕੇਸ਼ਨ ਦੇ ਉੱਪਰ। ਸਭ ਤੋਂ ਪਹਿਲਾਂ ਗੱਲ ਕਰਾਂਗੇ, ਨੋਟੀਫਿਕੇਸ਼ਨ ਜਿਹੜਾ ਰਿਲੀਜ਼ ਕੀਤਾ ਗਿਆ ਹੈ ਜੀ, ਉਹ ਆਊਟ ਕੀਤਾ ਗਿਆ RBI, ਯਾਨੀ ਕਿ ਰਿਜ਼ਰਵ ਬੈਂਕ ਆਫ ਇੰਡੀਆ ਦੇ ਵੱਲੋਂ। ਇਸ ਦੇ ਵਿੱਚ ਆਫਿਸ ਅਟੈਂਡੈਂਟ ਦੀਆਂ 572 ਪੋਸਟਾਂ ਜਿਹੜੀਆਂ ਨੇ, ਉਹ ਆਫਿਸ ਅਟੈਂਡੈਂਟ ਦੀਆਂ ਆਊਟ ਕੀਤੀਆਂ ਗਈਆਂ ਨੇ, ਠੀਕ ਹੈ ਜੀ। ਇਸ ਦੇ ਵਿੱਚ ਇੱਕ ਕੰਪੀਟੀਟਿਵ ਐਗਜ਼ਾਮ ਹੋਵੇਗਾ, ਠੀਕ ਹੈ, ਆਨਲਾਈਨ ਟੈਸਟ ਹੋਵੇਗਾ, ਜਿਹੜਾ ਕਿ ਤੁਹਾਡਾ ਪ੍ਰੋਫੀਸ਼ੀਐਂਸੀ ਟੈਸਟ ਵੀ ਹੋਵੇਗਾ। ਜਿੱਦਾਂ ਪੰਜਾਬ ਦੇ ਕੈਂਡੀਡੇਟ ਦੇ ਲਈ ਪੰਜਾਬੀ, ਠੀਕ ਹੈ, ਚੰਡੀਗੜ੍ਹ ਦੇ ਵਿੱਚ ਹਿੰਦੀ, ਤੇ ਇਹਦੇ ਲਈ ਤੁਹਾਡਾ ਪ੍ਰੋਫੀਸ਼ੀਐਂਸੀ ਟੈਸਟ ਹੋਵੇਗਾ ਤੁਹਾਡੇ ਲੈਂਗੁਏਜ ਦਾ, ਠੀਕ ਹੈ। ਇਹਦੇ ਵਿੱਚ ਕੈਂਡੀਡੇਟਸ ਦੇ ਲਈ ਕੀ ਕੀ ਪੋਸਟਾਂ ਨੇ, ਅੱਗੇ ਦੱਸਦਾ ਕਿੰਨੀਆਂ ਕਿੰਨੀਆਂ ਪੋਸਟਾਂ ਆਊਟ ਹੋਈਆਂ ਨੇ, ਠੀਕ ਹੈ। ਇਸ ਦੇ ਵਿੱਚ ਕੈਂਡੀਡੇਟ ਜਿਹੜੇ ਨੇ ਆਨਲਾਈਨ ਇਹਦੇ ਲਈ ਅਪਲਾਈ ਕਰ ਸਕਦੇ ਨੇ। ਅਪਲਾਈ ਆਨਲਾਈਨ ਕਰਨ ਦੇ ਲਈ ਇਹਨਾਂ ਦੀ ਵੈਬਸਾਈਟ rbi.org.in ਤੇ ਜਾ ਕੇ ਤੁਸੀਂ ਆਨਲਾਈਨ ਜਿਹੜਾ ਅਪਲਾਈ ਕਰ ਸਕਦੇ ਹੋ, ਠੀਕ ਹੈ। ਕੋਈ ਵੀ ਅਦਰ ਮੋਡ ਜਿਹੜਾ ਇੱਥੇ ਅਪਲਾਈ ਕਰਨ ਦਾ ਨਹੀਂ ਹੈ। ਆਨਲਾਈਨ ਐਪਲੀਕੇਸ਼ਨ ਫਾਰਮ ਜਿਹੜਾ ਹੈ, ਉਹਨਾਂ ਨੇ ਪੈਰਾ 8 ਦੇ ਵਿੱਚ ਉਹਦੀ ਡਿਟੇਲ ਜਿਹੜੀ ਹੈ ਪ੍ਰੋਪਰ ਦਿੱਤੀ ਹੋਈ ਹੈ। ਨੋਟੀਫਿਕੇਸ਼ਨ ਕਾਫੀ ਲੰਬਾ ਹੈ, ਇਹਨੂੰ ਤੁਸੀਂ ਪ੍ਰੋਪਰ ਪੜ੍ਹਨਾ ਹੈ। ਇਹਦੇ ਵਿੱਚ ਅਪਲਾਈ ਕਰਨਾ ਜਿਹੜਾ ਹੈ ਜੀ, ਉਹ ਜਨਵਰੀ 15 ਤੋਂ ਸਟਾਰਟ ਹੋ ਚੁੱਕਾ ਹੈ। 4 ਫਰਵਰੀ 2026 ਤੱਕ ਇਹ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਤੁਹਾਡੀ ਜਿਹੜੀ ਟੈਸਟ ਦੀ ਫੀ ਹੈ, 15 ਜਨਵਰੀ ਤੋਂ ਲੈ ਕੇ 4 ਫਰਵਰੀ ਤੱਕ ਭਰ ਸਕਦੇ ਹੋ। ਤੁਹਾਡਾ ਆਨਲਾਈਨ ਜਿਹੜਾ ਟੈਸਟ ਹੋਵੇਗਾ, ਉਹਦੀ ਟੈਂਟੇਟਿਵ ਡੇਟ, ਟੈਂਟੇਟਿਵ ਮਤਲਬ ਇੱਕ ਉਹਨਾਂ ਨੇ ਤੁਹਾਨੂੰ ਦੱਸ ਦਿੱਤਾ ਹੈ ਕਿ ਇਹ ਇੰਨੀ ਕੁ ਡੇਟ ਤੱਕ ਉਹ ਕਰ ਲੈ ਸਕਦੇ ਨੇ ਟੈਸਟ, ਉਹ ਹੈਗਾ ਫਰਵਰੀ 28 ਤੋਂ ਲੈ ਕੇ, ਠੀਕ ਹੈ, ਮਾਰਚ 1 ਤੱਕ, ਠੀਕ ਹੈ ਜੀ। ਇਹ ਤੁਹਾਡਾ ਟੈਸਟ ਇੱਥੇ ਹੋਵੇਗਾ। ਉਸ ਤੋਂ ਬਾਅਦ ਗੱਲ ਕਰਦੇ ਹਾਂ, ਇਹਦੇ ਵਿੱਚ ਕੈਂਡੀਡੇਟ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਕੈਂਡੀਡੇਟ ਮੋਬਾਈਲ ਫੋਨ ਨਹੀਂ ਲੈ ਕੇ ਜਾ ਸਕਦੇ, ਕੈਂਡੀਡੇਟ ਜਿਹੜੇ ਨੇ ਕਿਸੇ ਵੀ ਤਰ੍ਹਾਂ ਦਾ ਕੈਲਕੂਲੇਟਰ ਜਾਂ ਕੋਈ ਐਗਜ਼ਾਮੀਨੇਸ਼ਨ ਦੇ ਵਿੱਚ ਯੂਜ਼ ਨਹੀਂ ਕਰ ਸਕਦੇ, ਠੀਕ ਹੈ। ਬਾਕੀ ਅੱਗੇ ਗੱਲ ਕਰਦੇ ਹਾਂ, ਇਸ ਦੇ ਵਿੱਚ ਇਹ ਪੋਸਟਾਂ ਜਿਹੜੀਆਂ ਨੇ ਉਹਨਾਂ ਨੇ ਤੁਹਾਡੀਆਂ ਸਟੇਟ ਵਾਈਜ਼ ਕੱਢੀਆਂ ਹੋਈਆਂ ਨੇ। ਆਪਾਂ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਦੋ ਪੋਸਟਾਂ ਚੰਡੀਗੜ੍ਹ ਦੇ ਲਈ ਵੀ ਆਊਟ ਹੋਈਆਂ ਨੇ, ਠੀਕ ਹੈ। ਇਸ ਦੇ ਵਿੱਚ ਸਟੇਟ ਵਾਈਜ਼ ਇਹਨਾਂ ਨੇ ਸਾਰੀਆਂ ਪੋਸਟਾਂ ਨੂੰ ਕੱਢਿਆ ਹੋਇਆ, ਠੀਕ ਹੈ। ਟੋਟਲ ਇਹਦੇ ਵਿੱਚ ਪੋਸਟਾਂ ਜਿਹੜੀਆਂ ਨੇ ਉਹ ਤੁਸੀਂ ਦੇਖ ਹੀ ਸਕਦੇ ਹੋ, ਠੀਕ ਹੈ। ਆਪਾਂ ਚੰਡੀਗੜ੍ਹ ਦੇ ਲਈ ਵੀ ਅਪਲਾਈ ਕਰ ਸਕਦੇ ਹਾਂ। ਸੋ ਕੈਂਡੀਡੇਟ ਜਿਹੜੇ ਨੇ ਪੰਜਾਬ ਵਾਲੇ, ਉਹ ਚੰਡੀਗੜ੍ਹ ਦੀਆਂ ਪੋਸਟਾਂ ਦੇ ਲਈ ਅਪਲਾਈ ਕਰਨਗੇ ਜੀ। ਉਸ ਤੋਂ ਬਾਅਦ ਮੈਂ ਗੱਲ ਕਰਾਂ, ਇਸ ਦੇ ਵਿੱਚ 10ਵੀਂ ਪਾਸ ਕੈਂਡੀਡੇਟ ਜਿਹੜੇ ਨੇ ਉਹ ਐਲੀਜੀਬਲ ਨੇ ਤੇ ਅਪਲਾਈ ਇਹਦੇ ਲਈ ਕਰ ਸਕਦੇ ਨੇ।
ਇਸ ਦੇ ਵਿੱਚ ਰਿਜ਼ਰਵੇਸ਼ਨ ਦੇ ਲਈ ਪੂਰੀ ਡਿਟੇਲਡ ਪੈਰਾਗ੍ਰਾਫ ਦਿੱਤਾ ਹੋਇਆ, ਤੁਸੀਂ ਖੁਦ ਚੈੱਕ ਕਰ ਲਿਓ। ਇਹਦੇ ਵਿੱਚ ਰਿਜ਼ਰਵੇਸ਼ਨ ਦੀ ਕਿੰਨਾਂ ਨੂੰ ਰਿਕੁਆਇਰਡ ਹੈਗੀ ਹੈ, ਜਿਹੜੇ ਰਿਜ਼ਰਵ ਕੈਟਾਗਰੀ ਨੂੰ ਬਿਲੋਂਗ ਕਰਦੇ ਨੇ, ਠੀਕ ਹੈ। ਉਸ ਤੋਂ ਬਾਅਦ ਨੀਚੇ ਥੋੜ੍ਹਾ ਜਿਹਾ ਮੂਵ ਕਰਦੇ ਹਾਂ ਤੇ ਇਹਦੇ ਬਾਰੇ ਵਿੱਚ, ਫਾਰਮ ਦੇ ਬਾਰੇ ਵਿੱਚ ਡਿਟੇਲ ਲਿਖੀ ਹੋਈ ਹੈ ਇਹਨਾਂ ਨੇ, ਫਾਰਮ ਕੌਣ ਕੌਣ ਭਰ ਸਕਦਾ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ 18 ਤੋਂ ਲੈ ਕੇ 25 ਸਾਲ ਤੱਕ ਦੇ ਕੈਂਡੀਡੇਟ ਐਲੀਜੀਬਲ ਨੇ, ਪਲੱਸ ਰਿਲੈਕਸੇਸ਼ਨ ਹੈਗੀ ਹੈ। ਸ਼ਡਿਊਲ ਕਾਸਟ ਤੇ SC ST ਵਾਲਿਆਂ ਨੂੰ 5 ਸਾਲ, ਅਦਰ ਬੈਕਵਰਡ ਕਲਾਸ ਵਾਲਿਆਂ ਨੂੰ 3 ਸਾਲ, ਪਰਸਨ ਵਿਦ ਬੈਂਚਮਾਰਕ ਡਿਸੇਬਿਲਿਟੀ ਵਾਲਿਆਂ ਨੂੰ 10 ਸਾਲ, ਐਕਸ ਸਰਵਿਸਮੈਨ ਨੂੰ ਉਹਨਾਂ ਦੀ ਸਰਵਿਸ ਤੋਂ ਬਾਅਦ 3 ਸਾਲ ਹੋਰ, ਠੀਕ ਹੈ। ਵਿਡੋ, ਡਿਵੋਰਸੀ ਵੂਮਨ ਕੈਂਡੀਡੇਟ ਨੂੰ 35 ਤੋਂ 40 ਸਾਲ ਤੱਕ, ਜਿਹੜੇ SC ST ਵਾਲੇ ਹੋਣਗੇ, ਠੀਕ ਹੈ। ਰਿਜ਼ਰਵ ਬੈਂਕ 'ਚ ਜਿਹੜੇ ਕੰਮ ਕਰਦੇ ਉਹਨਾਂ ਨੂੰ 3 ਸਾਲ ਦਾ ਇੱਥੇ ਏਜ ਰਿਲੈਕਸੇਸ਼ਨ ਜਿਹੜਾ ਹੈ ਜੋ ਤੁਹਾਡਾ ਦਿੱਤਾ ਹੀ ਜਾਣਾ ਹੈ। ਇਸ ਦੇ ਵਿੱਚ ਤੁਹਾਡਾ ਜਿਹੜਾ ਸਿਲੈਕਸ਼ਨ ਹੋਵੇਗੀ, ਉਹ ਤੁਹਾਡਾ reasoning, general English, general awareness, numerical ability ਦਾ 30 30 ਕੁਐਸਚਨ ਹੋਣਗੇ 30 30 ਮਾਰਕਸ ਦੇ, ਠੀਕ ਹੈ। 90 ਮਿੰਟ ਦਾ ਟਾਈਮ ਤੁਹਾਨੂੰ ਇੱਥੇ ਦਿੱਤਾ ਜਾਵੇਗਾ, ਠੀਕ ਹੈ। ਉਸ ਤੋਂ ਬਾਅਦ ਤੁਹਾਡਾ ਲੈਂਗੁਏਜ ਪ੍ਰੋਫੀਸ਼ੀਐਂਸੀ ਟੈਸਟ ਹੋਣਾ ਹੈ, ਠੀਕ ਹੈ। ਕੈਂਡੀਡੇਟ ਜਿਹੜੀ ਸ਼ਾਰਟ ਲਿਸਟਡ ਹੋਣਗੇ, ਉਹਨਾਂ ਨੂੰ ਬੁਲਾਇਆ ਜਾਵੇਗਾ ਇੱਥੇ, ਠੀਕ ਹੈ। ਉਸ ਤੋਂ ਬਾਅਦ ਨੈਕਸਟ ਗੱਲ ਕਰੀਏ ਤਾਂ ਇਹਦੇ ਵਿੱਚ ਬਾਇਓਮੈਟ੍ਰਿਕਸ ਵੀ ਤੁਹਾਡੇ ਹੋਣੇ ਨੇ। ਐਗਜ਼ਾਮੀਨੇਸ਼ਨ ਸੈਂਟਰ ਇਹ ਤੁਹਾਨੂੰ ਦੱਸ ਦੇਣਗੇ ਆਨਲਾਈਨ, ਠੀਕ ਹੈ ਜੀ। ਤੁਹਾਡੀ ਸੈਲਰੀ 24,250 ਬੇਸਿਕ ਪੇ ਰਹੇਗੀ, ਜਿਹੜੀ ਟਾਈਮ ਟੂ ਟਾਈਮ ਜਿਹੜੀ ਉਹ ਵੱਧਦੀ ਰਹੇਗੀ, ਠੀਕ ਹੈ। ਚਲੋ, ਪ੍ਰੀ ਐਗਜ਼ਾਮੀਨੇਸ਼ਨ ਬਾਅਦ ਟ੍ਰੇਨਿੰਗ ਗਾਈਡਲਾਈਨਸ ਜਿਹੜੇ ਨੇ ਉਹਨਾਂ ਲਿਖੇ ਹੋਏ ਨੇ ਉੱਥੇ, ਪੂਰੇ ਡਿਟੇਲ ਦੇ ਵਿੱਚ ਪੜ੍ਹ ਲਿਓ ਤੁਸੀਂ। ਇਹਦੇ ਵਿੱਚ ਤੁਹਾਡੇ SC, ST, PWB ਤੇ BD ਤੇ ਐਕਸ ਸਰਵਿਸਮੈਨ ਨੂੰ 50 ਰੁਪਏ ਤੇ ਜਨਰਲ, OBC, EWS ਨੂੰ 450 ਪਲੱਸ 18% DST ਜਿਹੜਾ ਹੈ ਜੀ ਉਹ ਭਰਨਾ ਹੋਵੇਗਾ। ਜਿਹੜੇ ਸਟਾਫ ਵਾਲੇ ਕੈਂਡੀਡੇਟ ਨੇ, ਉਹਨਾਂ ਨੂੰ ਫ੍ਰੀ ਹੈ। ਆਨਲਾਈਨ ਅਪਲਾਈ ਕਰ ਲਿਓ। ਇਹ ਫਾਰਮ ਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦੇ ਹੀ ਦੇਵਾਂਗਾ। ਬਾਕੀ ਫਿਰ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਡਾਊਟ ਹੈ, ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸ ਸਕਦੇ ਹੋ ਜੀ। ਹੁਣ ਮੈਂ ਮਿਲਾਂਗਾ ਤੁਹਾਨੂੰ ਨਵੇਂ ਨੋਟੀਫਿਕੇਸ਼ਨ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਧੰਨਵਾਦ ਜੀ।